ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ। ਇੱਕ ਤਾਂ ਬਿਲਕੁਲ ਤਾਜ਼ਾ ਸੂਇਆ, ਇਸ ਵਕਤ ਚੰਗੇ ਬੋਲੇ ਤੋਂ ਇਹਦੀ ਸਟਾਰਟਿੰਗ ਆ, ਤੇ ਤਿੰਨ ਗੱਬਣ ਵਹਿੜਾਂ ਨੇ ਜੀ। ਮੁੱਲ ਬਾਈ ਕਹਿੰਦਾ ਬਿਲਕੁਲ ਛੋਟੇ ਛੋਟੇ ਰਹਿਣ ਵਾਲੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟਾ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟਾ ਜੀ।
ਮੋਬਾਈਲ ਨੰਬਰ ਜੀ?
9781230900 ਜੀ।
ਆਪਣੇ ਕੋਲ ਚਾਰ ਨਗ ਆ ਜੀ?
ਹਾਂਜੀ ਵੀਰੇ, ਇੱਕ ਵੈੜ ਸੂਈ ਹੋਈ ਆ, ਤਿੰਨ ਗੱਬਣਾ ਵੈੜਾਂ ਜੀ, ਚਾਰ ਆ।
ਠੀਕ ਹੈ ਵੀਰੇ, ਸੂਈ ਸਵਾਈ ਤੋਂ ਹੀ ਆਪਾਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਵੈੜ ਦਾ ਜੀ?
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਕੱਲ ਰਾਤ ਦੀ ਸੂਈ ਹੋਈ ਆ।
ਬੱਚਾ ਕੀ ਹੈ ਜੀ?
ਵੱਛਾ ਵੀਰੇ ਮਗਰੇ ਦੇ।
ਜੇਰ ਕੰਪਲੀਟ ਆ ਜੀ?
ਜੇਰ ਦੀ ਆਪਣੀ ਗਾਰੰਟੀ ਹੋਊਗੀ ਵੀਰੇ, ਚਵਾਈ ਦੀ, ਥਣਾਂ ਦੀ, ਭਾਰ ਪਿੱਛੇ ਦੀ ਸਾਰੀ ਆਪਣੀ ਗਾਰੰਟੀ ਹੋਊਗੀ।
ਠੀਕ। ਕਿੰਨਾ ਨੈਟ ਬੋਲਾ ਤਿਆਰ ਆ ਜੀ?
ਵੀਰੇ ਇਸ ਟਾਈਮ ਤੇ ਦੋ ਡੰਗ ਕੋਈ ਭਰਾ ਆਪਣੇ ਘਰੋਂ ਚੋ ਕੇ ਲਿਜਾ ਸਕਦਾ 16 ਕਿਲੋ ਵਾਲਾ ਜਿਹੜਾ। ਹਾਂਜੀ, 16 ਕਿਲੋ।
16 ਕਿਲੋ ਦੀ ਚਵਾਈ ਕਰਾ ਦਾਂਗੇ ਆਪਾਂ।
ਚਵਾਈ ਕਰਾ ਦਾਂਗੇ। ਜਿਹੜਾ ਪਿਛਲੇ ਸੂਏ ਦਾ ਮਾਲਕ ਨੇ ਦੁੱਧ ਦੱਸਿਆ 21 ਤੋਂ 22 ਕਿਲੋ, ਉਹ ਗਾਂਹ ਗਾਹਕ ਵੇਖ ਲਵੇ ਵੀ ਮੈਂ ਕਿੰਨਾ ਚੋ ਸਕਦਾ ਹਨਾ।
ਠੀਕ, ਠੀਕ ਹੈ ਜੀ।
ਜਿਹੜਾ ਅੱਜ ਦਾ ਮੌਕੇ ਦਾ 16 ਕਿਲੋ ਬੋਲਾ ਜਿੰਨੇ ਡੰਗ ਮਰਜ਼ੀ ਕੋਈ ਭਰਾ ਚੋ ਸਕਦਾ।
ਠੀਕ ਹੈ ਜੀ।
ਹਾਂਜੀ।
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਮੈਂ ਦਿਖਾ ਦਾਂ ਵੀਰੇ, 1:58 ਹੋ ਗਏ, ਜਾਣੀ 2 ਵਜੇ ਦਾ। ਮਾਰਨਿੰਗ ਬਾਈ ਕਿੰਨੇ ਵਜੇ ਚਵਾਈ ਹੋਈ ਸੀ ਜੀ?
ਇਹਦੀ ਵੀਰੇ 6 ਦੇ ਕਰੀਬ ਹੋਈ ਹੋਊਗੀ ਤੇ ਜਮਾਂ ਸਾਫ਼ ਕੀਤੀ ਹੋਈ ਵੈੜ ਆ।
ਤੇ ਸ਼ਾਮ ਨੂੰ ਕਿੰਨੇ ਵਜੇ ਹੋਣੀ ਆ ਜੀ?
ਸ਼ਾਮ ਨੂੰ ਥੋੜੀ 5:30 ਹੋ ਜਾਂਦੀ ਵੀਰੇ, ਮਤਲਬ ਪਹਿਲਾਂ ਹੋ ਜਾਂਦੀ ਆ।
ਜਾਣੀ ਕਿ ਲਗਭਗ 3 3.5 ਘੰਟੇ ਹਜੇ ਪਏ ਆ ਚਵਾਈ ਚ ਬਾਕੀ ਨੇ ਜੀ।
ਹਾਂਜੀ ਹਾਂਜੀ।
ਕੱਦ ਕਾਠ ਵੀ ਚੰਗਾ ਵੀਰੇ, ਵਜਨ ਵਜੂਦ ਵੀ ਚੰਗਾ ਤੇ ਬਰੀਡ ਕੁਆਲਿਟੀ ਬਹੁਤ ਚੰਗੀ ਆ।
ਬਹੁਤ ਸੋਹਣੀ ਵੈੜ ਆ ਵੀਰੇ, ਬਰੀਡ ਕੁਆਲਿਟੀ ਬਹੁਤ ਜ਼ਿਆਦਾ। ਹਾਂਜੀ।
ਦੁੱਧ ਦੇਣਾ ਹੁੰਦਾ ਵੀਰੇ ਬਰੀਡ ਨੇ, ਕੁਆਲਿਟੀ ਨੇ ਤੇ ਸੇਵਾ ਸੰਭਾਲ ਨੇ ਜੀ। ਪਿਛਲੇ ਸੂਏ ਦਾ 21 ਲੀਟਰ ਦਾ ਰਿਕਾਰਡ ਆ ਤੇ ਕੱਲ ਦੀ ਸੂਈ ਥੱਲੇ 16 ਲੀਟਰ ਬੌਲੀ ਬਾਈ ਦੱਸਦਾ ਕਿ ਤਿਆਰ ਆ।
ਰੌਲਾ ਹੀ ਕੋਈ ਨਹੀਂ ਵੀਰੇ, ਜਿੰਨੇ ਡੰਗ ਮਰਜੀ ਕੋਈ 16 ਕਿਲੋ ਬੋਲਾ ਚੋ ਲਵੇ।
ਠੀਕ ਆ ਜੀ।
ਹਾਂਜੀ।
ਬਾਕੀ ਥਣਾਂ ਦੀ ਬਿਲਕੁਲ ਓਕੇ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਢਾਂਚਾ ਸੋਹਣਾ। ਬਾਕੀ ਕੁਆਲਿਟੀ ਪੂਰੀ ਚੰਗੀ ਆ ਇਹਦੀ। ਥਣ ਕੱਲਾ ਕੱਲਾ ਨਿਖੜਵਾਂ, ਥਣ ਚੈੱਕ ਕਰਾ ਦੀ ਵੀਰੇ।
ਚਵਾਈ ਤਾਂ ਇੰਨੀ ਕੁ ਚੰਗੀ ਬਰਾੜ ਯਾਰ ਵੀ ਇੱਕ ਨਸ਼ਾ ਹੋ ਜਾਂਦਾ ਯਾਰ ਗਾਂ ਨੂੰ ਚੋ ਕੇ ਵੀਰੇ, 5 ਮਿੰਟਾਂ ਤੋਂ ਪਹਿਲਾਂ ਪਹਿਲਾਂ ਗਾਂ ਚੋਈ ਜਾਂਦੀ ਸਾਰੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਬਾਕੀ ਥਣ ਤੁਹਾਨੂੰ ਮੈਂ ਚੈੱਕ ਕਰਵਾ ਦਿੰਨਾ ਵੀਰੇ। ਟੌਪ ਦਾ ਮੁੱਠੀ ਵਾਲਾ ਥਣ ਲੱਗਿਆ ਵਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਸ਼ਾਮ ਤੱਕ ਤਾਂ ਬਈ ਐਨ ਹਵਾਨਾ ਫਸ ਜਾਂਦਾ ਹੋਊ ਹਨਾ।
ਆਪਣੀ ਵੈੜ ਤਾਂ ਵੀਰੇ ਊਂ ਹੀ ਦੱਸ ਦਿਓ ਵੀ ਝਰੜੀਆਂ ਪੈਂਦੀਆਂ ਨਾ ਥਣਾਂ ਚ ਵੀ ਆਪਾਂ ਦੁੱਧ ਨਹੀਂ ਛੱਡਿਆ ਮਤਲਬ ਥੱਲੋਂ, ਇਹ ਨਹੀਂ ਐ ਸਿੱਧੀ ਖੜਾਈ ਹੋਊਗੀ, ਪਸਮਾ ਪ੍ਰੂਫ ਆ ਇਹ।
ਦੁੱਧ ਨਹੀਂ ਛੱਡਿਆਗਾ, ਇਹ ਪ੍ਰੂਫ ਆ ਬਈ, ਟਾਈਮ ਟੂ ਟਾਈਮ ਚਵਾਈ ਆ।
ਹਾਂਜੀ।
ਜੇ ਇਹ ਛੱਡੀ ਹੁੰਦੀ ਹੁਣ ਨੂੰ ਜਮਾ ਥਣ ਆਕੜੇ ਪਏ ਹੋਣਾ ਸੀ।
ਬਿਲਕੁਲ ਬਿਲਕੁਲ ਵੀਰੇ।
ਆ ਢਿੱਲ ਦੇਖੋ ਜੀ, ਜਿਹੜੀ ਸ਼ਾਮ ਤੱਕ ਇਹਨੇ ਢਿੱਲ ਕੱਢਣੀ ਆ, ਹਵਾਨਾ ਤਾਂ ਹੀ ਢਿੱਲਾ ਫਿਰਦਾ ਵੀਰੇ।
ਹਾਂਜੀ
ਤੇ ਜੇ ਮੰਨ ਲਓ ਛੱਡੀ ਹੁੰਦੀ, ਇਹ ਨਿਸ਼ਾਨੀ ਹੁੰਦੀ ਆ, ਫਿਰ ਹਵਾਨੇ 'ਚ ਢਿੱਲ ਨਹੀਂ ਹੋਣੀ ਸੀ, ਆਕੜਿਆ ਪਿਆ ਹੋਣਾ ਸੀ ਹਵਾਨਾ।
ਹਾਂਜੀ
ਤੇ ਬਈ ਜਾਇਜ਼ ਕਰਨੀ ਆ, ਛੋਟਾ ਜਿਹਾ ਭਾਅ ਜਿਹੜੇ ਲੈਣਾ ਹੀ।
ਹਾਂਜੀ। ਮੁੱਲ ਵੀਰੇ ਇਹਦਾ ਬਿਲਕੁਲ ਜਾਇਜ਼ ਹੀ ਹੋਊਗਾ, ਪਰ ਫੋਨ ਤੇ ਮੁੱਲ ਕਰ ਦਾਂਗੇ।
ਹੋਊਗਾ ਜਾਇਜ਼ ਹੀ, ਜਾਣੀ 16 ਕਿਲੋ ਤਾਂ ਹੁਣ ਤੇ ਉਮੀਦ ਆ 25-26 ਕਿਲੋ ਦੇ ਆਸੇ-ਪਾਸੇ ਜਾਣ ਦਾ ਹੱਕ ਆ।
ਹਾਂਜੀ, ਹੋਊਗਾ ਜਾਇਜ਼। ਜਿੰਨੇ ਡੰਗ ਮਰਜ਼ੀ ਚੋ ਲਵੇ। ਵੀਰੇ ਆਪਾਂ ਨੂੰ 22 ਕਿਲੋ ਦੁੱਧ ਦੱਸਿਆ ਉਹਨਾਂ ਨੇ, ਗਾਂਹ ਆਪਦਾ ਭਰਾ ਸਮਝਣਾ ਲੈ ਲੈ ਵੀ ਮੈਂ ਕਿੰਨਾ ਚੋ ਸਕਦਾ ਹਨਾ।
ਹਾਂ, ਜੇ ਤਾਂ ਬਾਈ ਸੇਵਾ ਕਰ ਲੂ ਤਾਂ ਵੱਧ, ਨਹੀਂ ਇਹਨੇ ਪਾਈਆ ਵੀ ਨਹੀਂ ਦੇਣਾ।
ਆਪ ਵੱਧ ਚਲੋ ਜੀ, ਬਿਲਕੁਲ ਜੀ। ਆਪਣੇ ਘਰੋਂ ਇੰਨਾ ਚੋ ਕੇ ਲੈ ਜਾਵੇ, ਬਾਅਦ ਦੀ ਆਪਣੀ ਕੋਈ ਗਰੰਟੀ ਨਹੀਂ ਹਨਾ।
ਬਾਅਦ ਚ ਕੋਈ ਗਾਰੰਟੀ ਨਹੀਂ, ਇਹ ਵੀ ਗੱਲ ਬਾਈ ਦੀ ਸਹੀ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਆਪਦੇ ਘਰੋਂ ਆਪਾਂ ਚਵਾਈ ਕਰਾ ਦਾਂਗੇ, ਅੱਗੇ ਤੁਹਾਡੀ ਸਮਝ ਆ, ਤੁਹਾਡੀ ਸੇਵਾ ਸੰਭਾਲ ਆ।
ਜੇ ਕੋਈ ਨਹੀਂ ਵੀ ਆ ਸਕਦਾ ਭਾਵੇਂ ਵੀਡੀਓ ਕਾਲ ਤੇ ਚੋ ਲਵੇ, ਅਗਲਾ ਸਾਈ ਪਾ ਦੇਵੇ ਵੀਰੇ, ਵੀਡੀਓ ਕਾਲ ਤੇ ਚੋ ਲਵੇ।
ਠੀਕ ਹੈ ਜੀ, ਵੀਡੀਓ ਕਾਲ ਤੇ ਵੀ ਚਵਾ ਦਾਂਗੇ।
ਹਾਂਜੀ।
ਠੀਕ ਆ। 2 ਨੰਬਰ ਨਗ ਆ ਗਿਆ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਆ ਜੀ,
ਇਹ ਲਗਭਗ ਵੀ ਹਫ਼ਤੇ ਦੇ ਅੰਦਰ ਬਾਹਰ ਕੱਚੀ ਆ ਵੀਰੇ।
ਠੀਕ ਆ।
13 ਤੋਂ 14 ਕਿਲੋ ਆਪਾਂ ਨੂੰ ਦੁੱਧ ਦੱਸਿਆ ਵਾ।
ਕਿੰਨਾ ਕੁ ਪਿਆ ਜੂ ਵੀਰੇ ਦੁੱਧ?
ਦੁੱਧ ਇਹਨੂੰ ਇੰਨਾ ਕੁ ਤਾਂ ਪਿਆਉਣਾ ਚਾਹੀਦਾ ਵੀਰੇ, 14 ਕਿਲੋ ਦੇ ਕਰੀਬ ਤਾਂ।
ਠੀਕ ਆ ਵੀਰੇ।
ਹਾਂਜੀ।
ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਐਨ ਮੁੱਠੀ ਦਾ ਥਣ ਆ, ਪਿਓਰ ਜਰਸੀ ਆ ਵੀਰੇ ਵੈੜ।
ਠੀਕ ਹੈ ਜੀ, ਠੀਕ ਹੈ ਬਾਈ।
ਦੂਜਾ ਸੂਆ ਸੂਗੀ। ਹਾਂਜੀ
ਦੇਣਾ ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ। ਕੁਆਲਿਟੀ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆ। ਜੇ ਕੋਈ ਵੇਚਣ ਵਾਲਾ ਭਰਾ ਲੈ ਜੇ ਤਾਂ 4 ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਵੀ 4 ਪੈਸੇ ਦੇਣ ਵਾਲੀ ਵਹਿੜ ਆ।
ਹਾਂਜੀ।
ਢਿੱਲ ਬਹੁਤ ਪਈ ਆ ਹਵਾਨੇ 'ਚ, ਥਣ ਕੱਲਾ ਕੱਲਾ ਨਿੱਕੜਮਾ, ਹੱਥੀ ਚਵਾਈ ਵਾਲਾ, ਕੋੜ ਚਾਂਗ ਦੇ ਭੂਰਾ ਵੀ ਨਹੀਂ। ਬਾਕੀ ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ। ਦੁੱਧ ਤੁਹਾਡੀ ਸੇਵਾ ਸੰਭਾਲ।
ਲੇਵਾ ਬਹੁਤ ਕੱਢ ਜੂਗੀ ਵੀਰੇ ਬੱਚੇ, ਬਰੀਡ ਬਰੂਡ ਬਹੁਤ ਸੋਹਣੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਵਾ।
ਮੇਨ ਗੱਲ ਕਰਮ ਵਾਲੀਆਂ ਠੰਡੀਆਂ ਹੁੰਦੀਆਂ ਹਨਾ ਬਾਈ, ਉਵੇਂ ਕੋਈ ਲੱਤ ਛਾੜ ਵਾਲੀ ਨੀ ਗੀ, ਚਾਹੇ ਬੁੜੀਆਂ ਚੋ ਲੈਣ, ਜਵਾਕ ਚੋ ਲੈਣ, ਕਰਮ ਵਾਲੀ ਦੀ ਥਣਾਂ ਦੀ, ਲੱਤ ਛੱਡ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ। ਉਹਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਜਾਇਜ਼ ਜੀ ਡਿਮਾਂਡ ਜਮਾ ਲੈਣੀ ਵੀਰੇ,
ਇਹਦਾ 47,000 ਚ ਮਾਨਦਾਨ ਕਰ ਦਾਂਗੇ ਵੀਰੇ।
ਹੋ ਜੂ ਮਾਨਤਾਨ।
ਹਾਂ, ਮਾਨਦਾਨ ਹੋ ਜਾਊਗਾ ਵੀਰੇ।
ਠੀਕ ਹੈ ਵੀਰੇ, 47,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂਜੀ।
ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਇਹ ਵੀ ਵੈੜ ਦੂਜੇ ਸੂਏ ਵੀਰੇ ਪਿਓਰ ਜਰਸੀ ਆ, ਬਰੀਡ ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਵਾ।
ਠੀਕ ਹੈ ਜੀ, ਠੀਕ ਹੈ ਜੀ,
ਡੈਣ ਇਹ ਵੀਰੇ 10 ਵੱਛੀ ਲੈ ਜੂਗੀ। ਹਾਂ ਹਾਂਜੀ।
ਹਜੇ ਖੁੱਲੇ।
ਦੁੱਧ ਇਹਦਾ ਵੀ ਵੀਰੇ 13 ਤੋਂ 14 ਹੀ ਦੱਸਿਆ ਪਿਛਲੇ ਘਰ ਨੇ।
ਠੀਕ ਹੈ ਵੀਰੇ।
ਬਾਕੀ ਚਲੋ ਜਿਹੜੀ ਵੀ ਵੈੜ ਅਗਲਾ ਆਪਦੀ ਸਮਝ ਨਾਲ ਲਾਵੇ ਬਈ ਮੈਂ ਕਿੰਨਾ ਚੋ ਸਕਦਾ ਹਨਾ।
ਕਿੰਨਾ ਚੋ ਸਕਦਾ ਦੁੱਧ, ਕਿਉਂਕਿ ਵੀਰੇ ਬਾਈ ਦੇ ਨਗ ਸਾਰੇ ਖਰੀਦੇ ਹੀ ਹੁੰਦੇ ਆ।
ਹਾਂਜੀ
ਬਾਈ ਦੀ ਆਪਦੀ ਸਮਝ ਆ, ਸੇਵਾ ਸੰਭਾਲ ਆ ਬਈ, ਆਪਾਂ ਇੰਨਾ ਕੁ ਚੋਲਾਂਗੇ। ਤੁਸੀਂ ਕਿਤੋਂ ਵੀ ਚਾਹੇ ਗੱਭਣ ਆ ਚਾਹੇ ਸੂਇਆ ਸਵਾਇਆ ਨਗ ਪਰਚੇਜ ਕਰਦੇ ਹੁੰਦੇ ਆ, ਤੁਸੀਂ ਆਪਦੀ ਆਪ ਐਸਟੀਮੇਟ ਲਾ ਲਿਆ ਕਰੋ ਕਿ ਆਪਾਂ ਇਹਦੇ ਥੱਲੋਂ ਕਿੰਨਾ ਚੋ ਸਕਦੇ ਆ।
ਬਿਲਕੁਲ ਜੀ।
ਬਾਕੀ ਜਿਹੜੀ ਵਜਨ ਵਾਲੀ ਆ, ਬਰੀਡ ਵਾਲੀ ਆ, ਕੁਆਲਿਟੀ ਪੂਰੀ ਚੰਗੀ ਆ, ਨਿੱਗਰ ਆ। ਬਾਕੀ ਚੈੱਕ ਕਰ ਸਕਦੇ ਹੋ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚੰਗੀ ਵੱਛੀ ਆ ਤੇ ਜਾਇਜ਼ ਜੀ ਕੀਮਤ ਬਾਈ ਇਹਦੀ।
ਇਹਦਾ ਵੀ ਵੀਰੇ 47 ਚੋਂ ਮਾਨਤਾਨ ਹੀ ਕਰ ਦਾਂਗੇ।
ਜੋੜਾ ਵੀਰੇ
ਜੋੜੇ ਦਾ ਪੂਰਾ ਵੱਧ ਹੋ ਜਾਊਗਾ ਵੀਰੇ, ਮੁੱਲ ਪਹਿਲਾਂ ਵੀ ਜਾਇਜ਼ ਆ।
ਖੁੱਲਾ ਹੀ ਹੋ ਜੂ। ਠੀਕ ਹੈ, ਬੱਚਿਆਂ ਚ ਹੈ ਕੱਚੀਆਂ, ਪਰ ਜਿਹਦੇ ਤਿਆਰ ਹੋ ਗਿਆ ਉੱਤੇ ਬਈ ਕਿਹਨੇ ਆ ਮੁੱਲ ਚ ਦੇਣੀ ਆ ਹਨਾ।
ਬੱਚੀਆਂ ਵੀ ਬਹੁਤ ਚੰਗੀਆਂ ਬਈ ਹਨਾ, ਕੱਚੀਆਂ ਹੀ ਕੱਚੀਆਂ। ਹਾਂਜੀ, ਪਰ ਮਾਨ ਚਲੋ ਜੋੜਾ ਲਊਗਾ ਕੋਈ ਭਰਾ ਵੱਧ ਹੋ ਜਾਊਗਾ।
ਠੀਕ ਆ।
ਹਾਂਜੀ ਹਾਂਜੀ।
ਅੱਗੇ ਆ ਗਈ ਕਾਲੀ ਵੈੜ ਵੀਰੇ, ਕੱਦ ਕਾਠ ਵੀਰੇ ਪੂਰਾ ਹੀ ਚੰਗਾ ਹਨਾ,
ਇਹ ਤਾਂ ਬਾਹਲੀ ਚੰਗੀ ਬੱਚੀ ਹੈ ਵੀਰੇ, ਆਪਣੇ ਨਾਲ ਦੇ ਪਿੰਡੋਂ ਲਈ ਆ।
ਚਮਕ ਦਮਕ ਬਾਹਲੀ ਆ ਹਨਾ।
ਬਹੁਤ ਜ਼ਿਆਦਾ ਚੰਗੀ, ਕੱਦ ਕਾਠ ਵਜਨ ਬਹੁਤ ਜ਼ਿਆਦਾ ਵਾ। ਤੇ ਦੂਜਾ ਸੂਆ ਸੂਗੀ ਵੀਰੇ।
ਠੀਕ ਆ।
ਇਹਦੇ ਹੈਗੇ ਆ 26 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਹਜੇ ਅੱਜ ਤਰੀਕ ਹੋ ਗਈ ਆ 16 ਵੀਰੇ, 16 ਗਈ, ਯਾਨੀ 10 ਦਿਨ ਤਾਂ ਹਜੇ ਖੁੱਲੇ ਹੀ ਲੈ ਜੂ ਕਰਮ ਵਾਲੀ।
ਹਾਂਜੀ। 16 ਜੀ ਮੈਨੂੰ ਲੱਗਦਾ ਅੱਜ। ਹਾਂਜੀ। ਖੁੱਲੇ ਪਏ ਵੀਰੇ।
ਬਾਕੀ ਸੌਖੀ ਆ ਹਨਾ, ਇੱਕ ਅੱਧਾ ਦਿਨ।
ਤੇ 17 ਕਿਲੋ ਦੁੱਧ ਇਹਦਾ ਵੀਰੇ ਪਿਛਲੇ ਸੂਏ ਪਾਇਆ ਹੋਇਆ।
ਠੀਕ ਆ।
ਤੇ ਬਿਲਕੁਲ ਆਪਣੇ ਜਾਣ ਪਛਾਣ ਵਾਲੇ ਘਰੋਂ ਲਈ ਆ, ਸਾਊ ਸੀਲ ਬਹੁਤ ਜ਼ਿਆਦਾ ਵੈੜ ਆ।
ਦੁੱਧ ਦੀ ਮੱਝਾਂ ਰਕਾਈ,
ਦੁੱਧ ਦੀ ਮੱਝਾਂ ਰੂ, ਕੱਦ ਕਾਠ ਲੰਮੀ, ਚਮਕ ਦਮਕ ਦੇਖ ਲਓ ਵੀਰੇ ਕਿੰਨੀ ਆ।
ਚਾਰੇ ਪਾਸੇ ਇੱਕੋ ਜਿਹੀ ਆ, ਕਿਸੇ ਪਾਸੋਂ ਆਏ ਨਹੀਂ ਕਰਮ ਵਾਲੀ ਹੱਥ ਧਰਾ ਜੂਗੀ।
ਹਾਂਜੀ। ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਕੁਆਲਿਟੀ ਤੁਸੀਂ ਚੈੱਕ ਆਪ ਹੀ ਕਰ ਸਕਦੇ ਹੋ ਵੀਰੇ। ਫੁੱਲ ਚਮਕ ਦਮਕ, ਫੁੱਲ ਸੰਭੀ ਪਲੀ, ਨਿੱਗਰ ਨਰੋਈ, ਕੁਆਲਿਟੀ ਦੇ ਪੱਖ ਤੋਂ ਚੰਗੀ ਆ, ਕੱਲੀ ਕੱਚੀ ਕੱਚੀ ਆ।
ਬਹੁਤ ਜ਼ਿਆਦਾ ਚੰਗੀ ਆ ਵੀਰੇ ਵੱਛੀ।
ਖਰੀਦੋਗੇ ਤਾਂ ਤੁਹਾਡਾ 10-15 ਹਜ਼ਾਰ ਰੁਪਏ ਦਾ ਫਾਇਦਾ ਹੀ ਹੋ ਜਾਣਾ, ਕਿਉਂਕਿ ਨਾਲੇ ਤਾਂ ਤੁਸੀਂ ਆਪਦੀ ਸਾਂਭ ਸੰਭਾਲ ਕਰ ਲਓਗੇ ਘਰੇ ਲਿਜਾ ਕੇ, ਨਾਲੇ ਤੁਹਾਨੂੰ ਲਿਫਟ ਮਿਲ ਜਾਣੀ ਹੈ ਤੇ ਜਦੋਂ ਤਿਆਰ ਹੋਈ ਉਹਦੇ ਦੀ ਕੀਮਤ ਤਾਂ ਤੁਹਾਨੂੰ ਵੀ ਪਤਾ।
ਜੇ ਕਿਸੇ ਭਰਾ ਨੇ ਲਿਜਾ ਕੇ ਵੇਚਣੀ ਵੀਰੇ, ਉਹਨੂੰ ਵੀ ਵਾਧੇ ਵਾਲੀ ਆ।
ਉਹਨੂੰ ਵਾਧੇ ਵਾਲੀ ਚੀਜ਼।
ਹਾਂਜੀ, ਬਹੁਤ ਜ਼ਿਆਦਾ ਸਾਊ ਸੀਲ ਆ, ਲੇਵਾ ਐਨ ਫਿਟਿੰਗ ਵਾਲਾ ਕੱਢੂਗੀ ਦੇਖੋ।
ਕੋੜ ਛਾਂਗ ਭੂਰਾ ਵੀ ਨਹੀਂ ਤੇ ਮੁੱਠੀ ਵਾਲਾ ਥਣ ਲੱਗਿਆ।
ਹਾਂਜੀ।
ਜਾਇਜ਼ ਡਿਮਾਂਡ ਇਹਦੀ?
ਵੀਰੇ ਅੱਜ ਬਸ 62,000 ਚੋਂ ਮਾਣ ਕਰਨਾ, ਮੁੱਲ ਕਰਾਉਣਾ ਅਗਲੇ ਨੇ 65 70 ਜਿੰਨਾ ਮਰਜ਼ੀ ਕਰਾ ਲਵੇ, ਪਰ ਬਸ ਬਾਹਰ ਚੋਂ ਛੋੜ ਛੱਪਾ ਹੋਣਾ।
62,000 ਰੁਪਏ ਚ ਬਾਈ ਕਹਿੰਦਾ ਛੋੜ ਛੱਪਾ ਹੋ ਜਾਊਗਾ, ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ।
ਵੱਛੀ ਵੱਡੀ ਬਹੁਤ ਆ ਵੀਰੇ, ਹਾਈਟ ਹੂਈਟ ਦੇਖ ਲੈ ਕਿੱਡੀ ਆ।
ਹਾਈਟ ਪੂਰੀ ਚੰਗੀ ਆ, ਨਿੱਗਰ ਨਰੋਈ ਆ।
ਹਾਂਜੀ।
ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਮੀ ਆ। ਜੇ ਨਾਲ ਕੋਈ ਇਕੱਠੇ ਲੈ ਜੂ ਤਾਂ ਮਾਣ ਤਾਣ ਬਾਈ ਕਹਿੰਦਾ ਆਪਾਂ ਖੁੱਲ੍ਹਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਧੰਨਵਾਦ।